ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Stories Classic ਵਿੱਚ ਸਵਾਗਤ ਹੈ। ਹਾਜ਼ਰ ਹੋਏ ਹਾਂ ਦੋਸਤੋ ਤੁਹਾਡੇ ਲਈ ਬਹੁਤ ਹੀ ਸੋਹਣੀ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਤੁਸੀਂ ਇਸ ਕਹਾਣੀ ਨੂੰ ਬਹੁਤ ਜ਼ਿਆਦਾ ਪਸੰਦ ਕਰੋਗੇ ਤੇ ਅੱਗੇ ਲਾਈਕ ਸ਼ੇਅਰ ਵੀ ਜ਼ਰੂਰ ਕਰੋਗੇ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਮਾਹੀ ਦਾ ਨਵਾਂ-ਨਵਾਂ ਵਿਆਹ ਹੋਇਆ ਸੀ। ਵਿਆਹ ਤੋਂ ਬਾਅਦ ਉਹ ਅੱਖਾਂ ਵਿੱਚ ਹਜ਼ਾਰਾਂ ਸੁਪਨੇ ਲੈ ਕੇ ਆਪਣੇ ਸਹੁਰੇ ਘਰ ਆਈ। ਉਸਨੇ ਆਪਣੇ ਮਾਂ-ਬਾਪ ਤੋਂ ਅਤੇ ਆਪਣੇ ਭੈਣਾਂ-ਭਰਾਵਾਂ ਤੋਂ ਬਹੁਤ ਕੁਝ ਸਿੱਖਿਆ ਸੀ, ਪਰ ਉਹਨਾਂ ਨੂੰ ਛੱਡ ਕੇ ਅਤੇ ਉਹਨਾਂ ਦੀ ਸਿੱਖਿਆ ਨੂੰ ਆਪਣੇ ਨਾਲ ਲੈ ਕੇ ਹੁਣ ਉਹ ਆਪਣੇ ਸਹੁਰੇ ਘਰ ਆ ਚੁੱਕੀ ਸੀ, ਜਿੱਥੇ ਹੁਣ ਉਸ ਦੀ ਨਵੀਂ ਜ਼ਿੰਦਗੀ ਸ਼ੁਰੂ ਹੋ ਗਈ। ਹੁਣ ਸਹੁਰੇ ਘਰ ਵਿੱਚ ਮਾਂ ਦੀ ਜਗ੍ਹਾ ਉਸ ਦੀ ਸੱਸ, ਪਿਤਾ ਦੀ ਜਗ੍ਹਾ ਸਹੁਰਾ, ਭੈਣ ਦੀ ਜਗ੍ਹਾ ਨਣਦ ਅਤੇ ਭਰਾ ਦੀ ਜਗ੍ਹਾ ਦਿਓਰ ਸੀ। ਇਹੀ ਮੰਨ ਕੇ ਉਸਨੇ ਉਹਨਾਂ ਸਾਰਿਆਂ ਨੂੰ ਆਪਣਾ ਪਰਿਵਾਰ ਮੰਨਿਆ ਅਤੇ ਬਿਲਕੁਲ ਆਪਣੇਪਨ ਦੇ ਨਾਲ, ਪਿਆਰ ਦੇ ਨਾਲ ਉਹਨਾਂ ਸਾਰਿਆਂ ਦੀ ਸੇਵਾ ਕਰਨ ਲੱਗੀ। ਘਰ ਵਿੱਚ ਆਉਣ ਤੋਂ ਬਾਅਦ ਤੀਜੇ ਦਿਨ ਤੋਂ ਹੀ ਮਾਹੀ ਨੇ ਰਸੋਈ ਦੀ ਸਾਰੀ ਜ਼ਿੰਮੇਵਾਰੀ ਸੰਭਾਲ ਲਈ ਸੀ। ਹਜੇ ਤੱਕ ਤਾਂ ਉਸ ਦੇ ਹੱਥਾਂ ਦੀ ਮਹਿੰਦੀ ਵੀ ਨਹੀਂ ਉਤਰੀ ਸੀ, ਪਰ ਫਿਰ ਵੀ ਉਸਨੇ ਜਲਦੀ ਹੀ ਰਸੋਈ ਦੀ ਸਾਰੀ ਜ਼ਿੰਮੇਵਾਰੀ ਨੂੰ ਸੰਭਾਲ ਲਿਆ। ਉਹ ਆਪਣੇ ਘਰ ਵਾਲਿਆਂ ਨੂੰ ਖੁਸ਼ ਕਰਨ ਲਈ ਦਿਨ ਰਾਤ ਕੰਮ ਕਰਿਆ ਕਰਦੀ ਸੀ ਅਤੇ ਕੋਸ਼ਿਸ਼ ਕਰਦੀ ਕਿ ਕਿਸੇ ਨੂੰ ਵੀ ਕੋਈ ਕੰਮ ਨਾ ਕਰਨਾ ਪਵੇ। ਪਰ ਸ਼ੁਰੂ ਤੋਂ ਹੀ ਜਿੰਨਾ ਮਾਹੀ ਨੇ ਕੰਮ ਕਰਨਾ ਸ਼ੁਰੂ ਕੀਤਾ ਸੀ, ਓਨਾ ਹੀ ਉਸ ਦੀ ਸੱਸ ਨੇ ਉਸ ਦੇ ਕੰਮਾਂ ਵਿੱਚ ਨੁਕਸ ਕੱਢਣਾ ਸ਼ੁਰੂ ਕਰ ਦਿੱਤਾ। ਜੇਕਰ ਮਾਹੀ ਖਾਣਾ ਬਣਾ ਕੇ ਰਸੋਈ ਵਿੱਚੋਂ ਨਿਕਲਦੀ ਤਾਂ ਰਸੋਈ ਵਿੱਚ ਗੰਦਗੀ ਨੂੰ ਲੈ ਕੇ ਕਦੇ ਡੱਬਿਆਂ ਦੇ ਉੱਤੇ ਧੂੜ ਮਿੱਟੀ ਜੰਮੀ ਹੈ ਤਾਂ ਕਦੇ ਰਸੋਈ ਚੰਗੀ ਤਰ੍ਹਾਂ ਸਾਫ਼ ਨਹੀਂ ਹੋਈ ਤੇ ਕਦੇ ਭਾਂਡੇ ਚੰਗੀ ਤਰ੍ਹਾਂ ਸਾਫ਼ ਨਹੀਂ ਹੋਏ। ਉਸ ਦੀ ਸੱਸ ਕੋਈ ਨਾ ਕੋਈ ਨੁਕਸ ਕੱਢਣ ਤੇ ਲੱਗੀ ਰਹਿੰਦੀ, ਪਰ ਮਾਹੀ ਨੇ ਇਹਨਾਂ ਸਭ ਗੱਲਾਂ ਨੂੰ ਨਜ਼ਰਅੰਦਾਜ਼ ਕੀਤਾ ਅਤੇ ਸੋਚਿਆ ਕਿ ਮੈਂ ਆਪਣੇ ਪੇਕੇ ਘਰ ਵਿੱਚ ਵੀ ਤਾਂ ਜਦੋਂ ਕੋਈ ਗਲਤੀ ਕਰਦੀ ਹਾਂ ਤਾਂ ਮੇਰੀ ਮਾਂ ਵੀ ਤਾਂ ਮੈਨੂੰ ਇਸੇ ਤਰ੍ਹਾਂ ਹੀ ਸਮਝਾਉਂਦੀ ਹੈ, ਅਤੇ ਇਸ ਲਈ ਉਹ ਇਹਨਾਂ ਸਾਰੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰ ਦਿੰਦੀ ਅਤੇ ਹਰ ਵਾਰ ਹੋਰ ਵੀ ਬਿਹਤਰ ਕੰਮ ਕਰਨ ਦੀ ਕੋਸ਼ਿਸ਼ ਕਰਦੀ। ਇੱਕ ਮਹੀਨਾ ਹੀ ਤਾਂ ਹੋਇਆ ਸੀ ਅਜੇ ਮਾਹੀ ਦੇ ਵਿਆਹ ਨੂੰ ਕਿ ਉਸਨੇ ਨਾ ਸਿਰਫ ਰਸੋਈ ਦੀ ਬਲਕਿ ਪੂਰੇ ਘਰ ਦੀ ਜ਼ਿੰਮੇਵਾਰੀ ਹੀ ਆਪਣੇ ਸਿਰ ਤੇ ਲੈ ਲਈ ਸੀ। ਉਹ ਸਵੇਰ ਸਭ ਤੋਂ ਪਹਿਲਾਂ ਉੱਠਦੀ ਅਤੇ ਰਾਤ ਨੂੰ ਸਾਰਿਆਂ ਤੋਂ ਮਗਰੋਂ ਸੌਂਦੀ। ਹੁਣ ਤਾਂ ਮਾਹੀ ਦਾ ਸਹੁਰਾ ਵੀ ਉਸਦੇ ਗੁਣਗਾਨ ਕਰਦਾ ਨਹੀਂ ਥੱਕਦਾ ਸੀ ਅਤੇ ਉੱਥੇ ਹੀ ਮਾਹੀ ਦੀ ਸੱਸ ਨੂੰ ਆਪਣੀ ਨੂੰਹ ਤੋਂ ਨਾ ਜਾਣੇ ਕਿਸ ਗੱਲ ਦੀ ਜਲਨ ਹੁੰਦੀ ਸੀ, ਨਾ ਜਾਣੇ ਉਹ ਉਸ ਤੋਂ ਕਿਸ ਗੱਲ ਤੋਂ ਚਿੜੀ ਰਹਿੰਦੀ ਸੀ। ਇੱਥੋਂ ਤੱਕ ਕਿ ਆਂਢ ਗੁਆਂਢ ਦੀਆਂ ਸਭ ਔਰਤਾਂ ਵੀ ਉਸ ਦਾ ਗੁਣਗਾਨ ਕਰਦੀਆਂ ਨਹੀਂ ਥੱਕਦੀਆਂ ਸੀ। ਜਿਸ ਨੂੰ ਦੇਖੋ ਉਹ ਬਸ ਮਾਹੀ ਦੀ ਸੱਸ ਹਰਦੀਪ ਕੌਰ ਜੀ ਦੇ ਕੋਲ ਉਸ ਦੀ ਨੂੰਹ ਦੀਆਂ ਤਾਰੀਫਾਂ ਕਰਦਾ ਰਹਿੰਦਾ ਅਤੇ ਉਹ ਇਸ ਗੱਲ ਤੋਂ ਖੁਸ਼ ਹੋਣ ਦੀ ਬਜਾਏ ਹੋਰ ਵੀ ਜ਼ਿਆਦਾ ਚਿੜਦੀ ਸੀ, ਕਿਉਂਕਿ ਕਈ ਵਾਰ ਰੋਡ ਤੇ ਕੁਝ ਲੋਕ ਉਸ ਨੂੰ ਇਹ ਵੀ ਕਹਿ ਦਿਆ ਕਰਦੇ ਸੀ ਕਿ ਭੈਣ ਜੀ, ਤੁਹਾਡੀ ਨੂੰਹ ਤਾਂ ਤੇਰੇ ਨਾਲੋਂ ਵੀ ਜ਼ਿਆਦਾ ਗੁਣੀ ਅਤੇ ਸੁਘੜ ਹੈ। ਕਦੇ ਵੀ ਘਰ ਚਲੇ ਜਾਓ, ਚੁੱਲ੍ਹਾ ਚੌਂਕਾ ਇੱਕਦਮ ਚਮਕਾ ਕੇ ਰੱਖਦੀ ਹੈ ਅਤੇ ਜਾ ਕੇ ਬੈਠੋ ਤਾਂ ਪਤਾ ਹੀ ਨਹੀਂ ਲੱਗਣ ਦਿੰਦੀ ਕਦੋਂ ਖਾਣ ਪੀਣ ਲਈ ਚਾਹ ਪਾਣੀ ਲੈ ਕੇ ਆ ਜਾਂਦੀ ਹੈ। ਕੁਝ ਵੀ ਕਹੋ, ਇਹੋ ਜਿਹੀ ਨੂੰਹ ਪਾਉਣ ਲਈ ਤਾਂ ਵੱਡੇ ਪੁੰਨ ਕਰਮ ਹੋਣੇ ਚਾਹੀਦੇ ਆ, ਵੱਡੇ ਨਸੀਬ ਹੋਣੇ ਚਾਹੀਦੇ ਆ।
ਪਤਾ ਨਹੀਂ ਤੂੰ ਕਿਹੜਾ ਪੁੰਨ ਕੀਤਾ ਹੈ ਜਿਸ ਦਾ ਫਲ ਤੈਨੂੰ ਅਜਿਹਾ ਮਿਲਿਆ ਹੈ। ਕਈ ਵਾਰ ਲੋਕ ਉਸ ਦੀ ਤੁਲਨਾ ਉਸ ਦੀ ਨੂੰਹ ਨਾਲ ਕਰਕੇ ਉਸ ਦੀ ਨੂੰਹ ਨੂੰ ਜ਼ਿਆਦਾ ਬਿਹਤਰ ਦੱਸਦੇ ਸੀ ਅਤੇ ਇਹਨਾਂ ਗੱਲਾਂ ਤੋਂ ਹੀ ਉਹ ਚਿੜ ਜਾਂਦੀ ਸੀ। ਅਤੇ ਜਦੋਂ ਵੀ ਘਰ ਵਿੱਚ ਉਸ ਦੀ ਨੂੰਹ ਕੁਝ ਵੀ ਖਾਣ ਪੀਣ ਦਾ ਸਮਾਨ ਬਣਾਉਂਦੀ ਤਾਂ ਉਸ ਦਾ ਸਹੁਰਾ ਵੀ ਆਪਣੀ ਨੂੰਹ ਰਾਣੀ ਦੇ ਹੱਥਾਂ ਦੇ ਜਾਦੂ ਨੂੰ ਸਲਾਹੁੰਦਾ ਨਾ ਥੱਕਦਾ ਅਤੇ ਉਹ ਆਪਣੀ ਘਰਵਾਲੀ ਨੂੰ ਕਹਿੰਦਾ, ਕਰਮਾਂ ਵਾਲੀਏ, ਇੱਦਾਂ ਲੱਗਦਾ ਜਿਵੇਂ ਇਸ ਦੇ ਹੱਥਾਂ ਵਿੱਚ ਅੰਨਪੂਰਨਾ ਦਾ ਵਾਸ ਹੈ। ਇੰਨਾ ਵਧੀਆ ਖਾਣਾ ਬਣਾਉਂਦੀ ਹੈ ਕਿ ਮੈਂ ਤਾਂ ਦੋ ਰੋਟੀਆਂ ਜ਼ਿਆਦਾ ਹੀ ਖਾ ਲੈਂਦਾ ਹਾਂ। ਇਹਨਾਂ ਸਾਰੀਆਂ ਗੱਲਾਂ ਤੋਂ ਉਹ ਹੋਰ ਵੀ ਜ਼ਿਆਦਾ ਚਿੜ ਜਾਇਆ ਕਰਦੀ ਸੀ ਅਤੇ ਉਸ ਦੀ ਇਹੀ ਚਿੜ ਹੌਲੀ-ਹੌਲੀ ਵੱਧਦੀ ਜਾ ਰਹੀ ਸੀ। ਉਹ ਆਪਣੀ ਨੂੰਹ ਨੂੰ ਤੰਗ ਕਰਨ ਦੇ ਲਈ ਨਵੇਂ-ਨਵੇਂ ਬਹਾਨੇ ਲੱਭਦੀ ਰਹਿੰਦੀ ਅਤੇ ਉਸਨੇ ਆਪਣੇ ਨਾਲ ਹੀ ਆਪਣੀ ਬੇਟੀ ਨੂੰ ਵੀ ਰਲਾ ਲਿਆ ਸੀ। ਇਸ ਲਈ ਮਾਹੀ ਦੀ ਨਣਦ ਵੀ ਉਸ ਨੂੰ ਦਿਨ ਦੇ ਵਿੱਚ ਪੰਜਾਹ ਕੰਮ ਦੱਸਦੀ ਅਤੇ ਇੱਧਰ ਮਾਹੀ ਸੁਬਾਹ ਜਲਦੀ ਹੀ ਉੱਠ ਜਾਂਦੀ ਅਤੇ ਪਾਠ ਪੂਜਾ ਕਰਦੀ ਅਤੇ ਜਦੋਂ ਤੱਕ ਸਾਰੇ ਪਰਿਵਾਰ ਵਾਲੇ ਉੱਠਦੇ ਉਦੋਂ ਤੱਕ ਸਭ ਦੇ ਲਈ ਨਾਸ਼ਤਾ ਵੀ ਤਿਆਰ ਕਰ ਲੈਂਦੀ ਸੀ ਅਤੇ ਫਿਰ ਆਪਣੇ ਪਤੀ ਦੇ ਲਈ ਕੱਪੜੇ ਕੱਢਦੀ, ਆਪਣੀ ਨਣਦ ਦਾ ਨਾਸ਼ਤਾ ਤੇ ਲੰਚ ਤਿਆਰ ਕਰਦੀ ਅਤੇ ਨਾਲ ਹੀ ਆਪਣੇ ਦਿਓਰ ਦਾ ਖਾਣਾ ਵੀ ਬਣਾ ਕੇ ਤਿਆਰ ਕਰ ਦਿੰਦੀ ਅਤੇ ਆਪਣੀ ਸੱਸ ਲਈ ਅਲੱਗ ਖਾਣਾ ਬਣਾਉਂਦੀ ਸੀ। ਸਾਰਿਆਂ ਦੇ ਲਈ ਸਾਰਿਆਂ ਦੀ ਪਸੰਦ ਦਾ ਕੰਮ ਕਰਦੀ। ਉਸ ਤੋਂ ਬਾਅਦ ਜਦੋਂ ਸਾਰੇ ਚਲੇ ਜਾਂਦੇ ਤਾਂ ਫਟਾਫਟ ਫਿਰ ਤੋਂ ਪੂਰੇ ਘਰ ਨੂੰ ਸਾਫ਼ ਕਰਨ ਲੱਗ ਜਾਂਦੀ ਅਤੇ ਘਰ ਦੀ ਸਫਾਈ ਕਰਦੇ ਹੀ ਫਿਰ ਕੱਪੜੇ ਧੋਣ ਲੱਗ ਜਾਂਦੀ ਅਤੇ ਫਿਰ ਪੂਰਾ ਦਿਨ ਲੱਗੀ ਰਹਿੰਦੀ। ਅਤੇ ਜਦੋਂ ਕਦੇ ਦੁਪਹਿਰ ਨੂੰ ਥੋੜ੍ਹਾ ਟਾਈਮ ਉਹ ਵਿਹਲੀ ਹੁੰਦੀ ਤਾਂ ਕਦੇ ਉਸ ਦੀ ਸੱਸ ਉਸ ਨੂੰ ਕਹਿੰਦੀ, ਮੇਰੇ ਪੈਰਾਂ 'ਤੇ ਤੇਲ ਦੀ ਮਾਲਿਸ਼ ਕਰ ਦੇ, ਕਦੇ ਕਹਿੰਦੀ ਮੇਰੇ ਸਿਰ 'ਤੇ ਤੇਲ ਲਗਾ ਦੇ ਅਤੇ ਕਦੇ ਕਹਿੰਦੀ ਮੇਰੇ ਕਮਰੇ ਦੀ ਸਫਾਈ ਕਰ ਦੇ, ਕਦੇ ਆਪਣੀ ਚਾਦਰ ਅਤੇ ਕਦੇ ਆਪਣੇ ਪਰਦੇ ਕੱਢ ਕੇ ਬੈਠ ਜਾਂਦੀ। ਹਰ ਹਫ਼ਤੇ ਉਸ ਤੋਂ ਭਾਰੇ-ਭਾਰੇ ਕੱਪੜੇ ਧੁਆਉਂਦੀ। ਸ਼ੁਰੂ-ਸ਼ੁਰੂ ਦੇ ਤਿੰਨ ਚਾਰ ਮਹੀਨੇ ਤਾਂ ਮਾਹੀ ਵੀ ਬਰਦਾਸ਼ਤ ਹੀ ਕਰ ਰਹੀ ਸੀ, ਪਰ ਹੁਣ ਮਾਹੀ ਨੂੰ ਥੋੜ੍ਹਾ ਅਜੀਬ ਲੱਗਣ ਲੱਗ ਗਿਆ ਸੀ ਕਿ ਉਹ ਹੁਣ ਤੱਕ ਜਿਨ੍ਹਾਂ ਚੀਜ਼ਾਂ ਨੂੰ ਇੰਨਾ ਹਲਕੇ ਵਿੱਚ ਲੈ ਰਹੀ ਸੀ, ਕੀ ਇਹ ਸੱਚਮੁੱਚ ਹੀ ਸਭ ਕੁਝ ਨਾਰਮਲ ਸੀ? ਇਸ ਬਾਰੇ ਵਿੱਚ ਮਾਹੀ ਨੇ ਆਪਣੀ ਮਾਂ ਨਾਲ ਗੱਲ ਕੀਤੀ, ਪਰ ਉਸ ਦੀ ਮਾਂ ਨੇ ਵੀ ਉਸ ਨੂੰ ਇਹੀ ਸਮਝਾਇਆ ਕਿ ਕੋਈ ਗੱਲ ਨਹੀਂ, ਘਰ ਦੇ ਕੰਮ ਹੀ ਤਾਂ ਹਨ ਅਤੇ ਫਿਰ ਤੈਨੂੰ ਨਹੀਂ ਕਹਿਣਗੇ ਤਾਂ ਹੋਰ ਕਿਸ ਨੂੰ ਕਹਿਣਗੇ। ਆਪਣੀ ਮਾਂ ਦੀ ਗੱਲ ਤੇ ਮਾਹੀ ਨੇ ਆਪਣੇ ਮਨ ਨੂੰ ਸਮਝਾ ਲਿਆ। ਹੁਣ ਘਰ ਵਾਲਿਆਂ ਨੂੰ ਪਤਾ ਲੱਗਿਆ ਕਿ ਮਾਹੀ ਮਾਂ ਬਣਨ ਵਾਲੀ ਹੈ। ਇਸ ਗੱਲ ਤੇ ਸਾਰੇ ਹੀ ਪਰਿਵਾਰ ਵਾਲੇ ਬਹੁਤ ਖੁਸ਼ ਸਨ ਅਤੇ ਹੁਣ ਤਾਂ ਉਸ ਦੀ ਸੱਸ ਵੀ ਬਹੁਤ ਖੁਸ਼ ਸੀ। ਪਰ ਜਿਵੇਂ ਹੀ ਸ਼ਾਮ ਹੁੰਦੇ ਹੁੰਦੇ ਮਾਹੀ ਦਾ ਦਿਓਰ ਘਰੇ ਆਇਆ ਤਾਂ ਉਹ ਉਸ ਦੇ ਲਈ ਮਠਿਆਈ ਲੈ ਕੇ ਆਇਆ ਅਤੇ ਜਦੋਂ ਮਾਹੀ ਦਾ ਪਤੀ ਘਰ ਆਇਆ ਤਾਂ ਉਹ ਉਹਦੇ ਲਈ ਤੋਹਫ਼ਾ ਲੈ ਕੇ ਆਇਆ ਅਤੇ ਮਾਹੀ ਦਾ ਸਹੁਰਾ ਵੀ ਖੁਸ਼ੀ ਦੇ ਵਿੱਚ ਹੁਣੇ ਤੋਂ ਹੀ ਬੱਚਿਆਂ ਦੇ ਖਾਣ ਵਾਲੀਆਂ ਚੀਜ਼ਾਂ, ਚਾਕਲੇਟ, ਟੌਫੀਆਂ, ਬਿਸਕੁਟ, ਕਚੌਰੀ, ਚਿਪਸ ਅਤੇ ਨਾ ਜਾਣੇ ਕੀ ਕੀ। ਸਾਰੇ ਘਰ ਵਿੱਚ ਬਹੁਤ ਖੁਸ਼ ਸਨ। ਪਰ ਜਦੋਂ ਸ਼ਾਮ ਹੋਈ ਤਾਂ ਫਿਰ ਤੋਂ ਮਾਹੀ ਦੀ ਸੱਸ ਉਸ ਤੋਂ ਚਿੜਨ ਲੱਗੀ ਅਤੇ ਕਿਹਾ, ਅਜਿਹਾ ਵੀ ਕਿਹੜਾ ਮਹਾਨ ਕੰਮ ਕਰ ਰਹੀ ਹੈ ਤੂੰ, ਜੋ ਸਾਰੇ ਪਾਗਲਾਂ ਦੀ ਤਰ੍ਹਾਂ ਖੁਸ਼ੀ ਵਿੱਚ ਨੱਚ ਰਹੇ ਹਨ ਅਤੇ ਇਹ ਤਾਂ ਬਹੁਤ ਹੀ ਆਮ ਗੱਲ ਹੈ, ਸਾਰਿਆਂ ਦੇ ਬੱਚੇ ਹੁੰਦੇ ਹਨ, ਸਾਡੇ ਵੀ ਹੋਏ ਸੀ, ਸਾਨੂੰ ਤਾਂ ਕਿਸੇ ਨੇ ਇੱਦਾਂ ਨਹੀਂ ਰੱਖਿਆ ਜਿਵੇਂ ਤੈਨੂੰ ਮਹਾਰਾਣੀ ਬਣਾ ਰਹੇ ਹਨ।
ਬਸ ਇਹੀ ਜੋ ਸਭ ਚੱਲ ਰਿਹਾ ਸੀ, ਉਸ ਨੂੰ ਦੇਖਦੇ ਹੋਏ ਮਾਹੀ ਦੀ ਸੱਸ ਨੇ ਆਪਣਾ ਗੁੱਸਾ ਆਪਣੀ ਨੂੰਹ ਦੇ ਲਈ ਉਸੇ ਤਰ੍ਹਾਂ ਬਰਕਰਾਰ ਰੱਖਿਆ ਅਤੇ ਇਸੇ ਤਰ੍ਹਾਂ ਬਸ ਸਮਾਂ ਲੰਘਦਾ ਰਿਹਾ। ਮਾਹੀ ਅਜੇ ਤੱਕ ਤਾਂ ਸਭ ਕੁਝ ਬਰਦਾਸ਼ਤ ਕਰ ਰਹੀ ਸੀ, ਪਰ ਵੱਧਦੇ ਸਮੇਂ ਦੇ ਨਾਲ ਉਸ ਦਾ ਪੇਟ ਵੀ ਵੱਧ ਰਿਹਾ ਸੀ ਅਤੇ ਉਸ ਦੇ ਸਰੀਰ ਵਿੱਚ ਹੋਰ ਵੀ ਕਈ ਪਰਿਵਰਤਨ ਆ ਰਹੇ ਸੀ। ਕਦੇ ਉਸ ਨੂੰ ਉਲਟੀਆਂ ਲੱਗ ਜਾਂਦੀਆਂ ਤਾਂ ਕਦੇ ਖਾਣਾ ਪੀਣਾ ਕੁਝ ਵੀ ਨਾ ਪਚਦਾ। ਸਰੀਰ ਵਿੱਚ ਬਹੁਤ ਕਮਜ਼ੋਰੀ ਆ ਰਹੀ ਸੀ। ਇਸ ਦੇ ਬਾਵਜੂਦ ਵੀ ਕਿਉਂਕਿ ਉਹ ਠੀਕ ਠਾਕ ਸਾਹਮਣੇ ਚੱਲਦੀ ਫਿਰਦੀ, ਉੱਠਦੀ ਬਹਿੰਦੀ ਦਿਖਾਈ ਦੇ ਰਹੀ ਸੀ, ਤਾਂ ਨਣਦ ਨੇ ਤਾਂ ਫਿਰ ਵੀ ਉਸ ਦੇ ਨਾਲ ਕੰਮ ਕਰਵਾ ਦਿੱਤਾ ਸੀ। ਪਰ ਸੱਸ ਨਾ ਜਾਣੇ ਕਿਸ ਮਿੱਟੀ ਦੀ ਬਣੀ ਸੀ, ਹਜੇ ਵੀ ਆਪਣੀ ਨੂੰਹ ਤੋਂ ਘਰ ਦੇ ਸਾਰੇ ਕੰਮ ਉਸੇ ਤਰ੍ਹਾਂ ਕਰਵਾਉਂਦੀ ਸੀ ਅਤੇ ਕਹਿੰਦੀ, ਤੂੰ ਕੋਈ ਦੁਨੀਆ ਤੋਂ ਨਿਆਰਾ ਕੰਮ ਕਰਨ ਨਹੀਂ ਜਾ ਰਹੀ ਹੈ, ਅਸੀਂ ਵੀ ਜਵਾਕ ਜੰਮੇ ਹਨ ਅਤੇ ਅਸੀਂ ਸਭ ਜਾਣਦੇ ਹਾਂ, ਚੁੱਪਚਾਪ ਕੰਮ ਕਰਦੀ ਰਹਿ। ਮਾਹੀ ਵੀ ਬਸ ਇਹੀ ਸੋਚ ਕੇ ਲੱਗੀ ਰਹਿੰਦੀ ਕਿ ਮਾਂ ਜੀ ਨੂੰ ਮੇਰੇ ਨਾਲੋਂ ਜ਼ਿਆਦਾ ਤਜਰਬਾ ਹੈ ਅਤੇ ਇਹੀ ਸੋਚ ਕੇ ਉਹ ਕਿਸੇ ਨਾ ਕਿਸੇ ਕੰਮ ਵਿੱਚ ਲੱਗੀ ਰਹਿੰਦੀ। ਹੁਣ ਮਾਹੀ ਨੂੰ ਅੱਠਵਾਂ ਮਹੀਨਾ ਚੱਲ ਰਿਹਾ ਸੀ ਅਤੇ ਅਜੇ ਤੱਕ ਪੋਚਾ ਲਗਾਉਣ ਲਈ ਪਾਣੀ ਭਰਨਾ ਹੋਵੇ ਜਾਂ ਘਰ ਧੋਣਾ ਹੋਵੇ ਜਾਂ ਹੋਰ ਕੋਈ ਭਾਰੀ ਕੰਮ ਕਰਨਾ ਹੋਵੇ, ਮਾਹੀ ਦੀ ਸੱਸ ਉਸ ਦੇ ਉੱਪਰ ਭੋਰਾ ਵੀ ਤਰਸ ਨਹੀਂ ਖਾਂਦੀ ਸੀ ਅਤੇ ਕਹਿੰਦੀ, ਇੰਨੇ ਕੁ ਵਜ਼ਨ ਨਾਲ ਕੁਝ ਨਹੀਂ ਹੁੰਦਾ, ਚੁੱਪਚਾਪ ਕੰਮ ਕਰ ਲੈ ਜੋ ਕੰਮ ਕਰ ਰਹੀ ਹੈ। ਪਹਿਲਾਂ ਵੀ ਇੱਕ ਵਾਰ ਮਾਹੀ ਦਾ ਪੈਰ ਪੌੜੀਆਂ ਤੋਂ ਤਿਲਕ ਗਿਆ ਸੀ ਅਤੇ ਉਹ ਤਾਂ ਸ਼ੁਕਰ ਹੋਵੇ ਉਸ ਪਰਮਾਤਮਾ ਦਾ ਕਿ ਉਹ ਪਿੱਠ ਦੇ ਭਾਰ ਹੀ ਡਿੱਗੀ ਅਤੇ ਇਸ ਲਈ ਸਭ ਕੁਝ ਠੀਕ ਠਾਕ ਰਿਹਾ ਅਤੇ ਇਸ ਗੱਲ ਬਾਰੇ ਮਾਹੀ ਦੀ ਸੱਸ ਨੇ ਕਿਸੇ ਨੂੰ ਵੀ ਕੁਝ ਵੀ ਦੱਸਣ ਲਈ ਵੀ ਮਨ੍ਹਾ ਕਰ ਦਿੱਤਾ ਸੀ ਕਿ ਅਜਿਹੀਆਂ ਛੋਟੀਆਂ-ਮੋਟੀਆਂ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਹਨ। ਜੇਕਰ ਤੂੰ ਏਦਾਂ ਹੀ ਡਿੱਗਦੀ ਫਿਰੇਂਗੀ ਤਾਂ ਸਾਰੇ ਇਹੀ ਕਹਿਣਗੇ ਕਿ ਕਿਹੋ ਜਿਹੀ ਬਹੂ ਹੈ, ਭੋਰਾ ਵੀ ਬਰਦਾਸ਼ਤ ਨਹੀਂ ਕਰਦੀ। ਇਸ ਲਈ ਮਾਹੀ ਵੀ ਵਿਚਾਰੀ ਚੁੱਪ ਕਰ ਗਈ। ਮਾਹੀ ਦੇ ਨਾਲ ਉਸ ਦੀ ਸੱਸ ਹੁਣ ਰਿਸ਼ਤੇ ਦਾ ਲਿਹਾਜ਼ ਵੀ ਭੁੱਲ ਚੁੱਕੀ ਸੀ ਅਤੇ ਹੁਣ ਉਹ ਮਾਹੀ ਨਾਲ ਇੱਕਦਮ ਬਦਤਮੀਜ਼ੀ ਨਾਲ ਗੱਲ ਕਰਦੀ ਸੀ ਅਤੇ ਹੁਣ ਤਾਂ ਉਹ ਗਾਲੀ ਗਲੋਚ ਵੀ ਕਰਨ ਲੱਗ ਗਈ ਸੀ। ਪਰ ਮਾਹੀ ਦੀ ਮਾਂ ਉਸ ਨੂੰ ਫਿਰ ਵੀ ਇਹੀ ਸਮਝਾਉਣ ਵਿੱਚ ਲੱਗੀ ਰਹਿੰਦੀ ਕਿ ਕਦੇ ਕਦਾਈਂ ਮਾਂ ਧੀ ਦੇ ਵਿੱਚ ਤਾਂ ਅਜਿਹੀਆਂ ਛੋਟੀਆਂ-ਮੋਟੀਆਂ ਗੱਲਾਂ ਹੋ ਹੀ ਜਾਂਦੀਆਂ ਹਨ। ਏਦਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਤੂੰ ਦਿਲ ਤੇ ਨਾ ਲਾਇਆ ਕਰ, ਹਿੰਮਤ ਰੱਖ ਬੇਟਾ, ਸਮੇਂ ਦੇ ਨਾਲ ਸਭ ਕੁਝ ਠੀਕ ਹੋ ਜਾਵੇਗਾ। ਅਤੇ ਉਸ ਦੀਆਂ ਇਹਨਾਂ ਗੱਲਾਂ ਦੀ ਬਦੌਲਤ ਹੀ ਸ਼ਾਇਦ ਮਾਹੀ ਨੂੰ ਅੱਜ ਇਹ ਦਿਨ ਦੇਖਣਾ ਪੈ ਰਿਹਾ ਸੀ ਕਿ ਉਹ ਹਸਪਤਾਲ ਵਿੱਚ ਅੱਜ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਜੂਝ ਰਹੀ ਸੀ। ਦਰਅਸਲ ਮਾਹੀ ਦੇ ਅੱਠ ਮਹੀਨੇ ਲਗਭਗ ਪੂਰੇ ਹੋ ਚੁੱਕੇ ਸੀ ਅਤੇ ਅੱਜ ਸੁਬਾਹ-ਸੁਬਾਹ ਮਾਹੀ ਆਪਣੇ ਬਿਸਤਰ ਤੋਂ ਉੱਠਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਸ ਤੋਂ ਉੱਠਿਆ ਨਹੀਂ ਜਾ ਰਿਹਾ ਸੀ। ਪਰ ਫਿਰ ਵੀ ਉਸ ਦੀ ਸੱਸ ਨੇ ਜਦੋਂ ਉਸ ਨੂੰ ਕਈ ਵਾਰ ਆਵਾਜ਼ਾਂ ਦਿੱਤੀਆਂ ਤਾਂ ਉਹ ਆਪਣੇ ਕਮਰੇ ਵਿੱਚੋਂ ਉੱਠ ਕੇ ਬਾਹਰ ਆ ਗਈ। ਤਾਂ ਉਸ ਦੀ ਸੱਸ ਨੇ ਕਿਹਾ ਕਿ ਮੇਰੇ ਲਈ ਪਾਣੀ ਗਰਮ ਕਰਕੇ ਬਾਥਰੂਮ ਵਿੱਚ ਪਾਣੀ ਰੱਖ ਦੇ, ਮੈਂ ਠੰਡੇ ਪਾਣੀ ਨਾਲ ਨਹੀਂ ਨਹਾਵਾਂਗੀ, ਕੱਲ੍ਹ ਤੋਂ ਹੀ ਮੇਰੇ ਸਰੀਰ ਵਿੱਚ ਕੁਝ ਦਰਦ ਹੈ, ਇਸ ਲਈ ਠੰਡੇ ਪਾਣੀ ਨਾਲ ਮੈਂ ਨਹੀਂ ਨਹਾਵਾਂਗੀ। ਮਾਹੀ ਥੋੜ੍ਹੀ ਦੇਰ ਲਈ ਆਪਣੇ ਕਮਰੇ ਵਿੱਚ ਜਾ ਕੇ ਥੋੜ੍ਹਾ ਆਰਾਮ ਕਰਨ ਲੱਗੀ, ਕਿਉਂਕਿ ਖਾਣ ਪੀਣ ਦਾ ਕੰਮ ਤਾਂ ਉਹ ਸਵੇਰ ਤੋਂ ਹੀ ਨਿਬੇੜ ਚੁੱਕੀ ਸੀ ਅਤੇ ਇੱਧਰ ਮਾਹੀ ਦੀ ਸੱਸ ਉਸ ਨੂੰ ਬਾਥਰੂਮ ਦੇ ਵਿੱਚ ਆਵਾਜ਼ਾਂ ਲਗਾ ਰਹੀ ਸੀ, ਪਰ ਮਾਹੀ ਥਕੇਵੇਂ ਦੀ ਵਜ੍ਹਾ ਨਾਲ ਸ਼ਾਇਦ ਉਸ ਦੀ ਅੱਖ ਲੱਗ ਗਈ ਸੀ ਅਤੇ ਉਸ ਨੂੰ ਕੁਝ ਵੀ ਸੁਣਾਈ ਨਹੀਂ ਦੇ ਰਿਹਾ ਸੀ। ਜਦੋਂ ਮਾਹੀ ਦੀ ਸੱਸ ਨੇ ਫਿਰ ਤੋਂ ਉਸ ਨੂੰ ਬਹੁਤ ਉੱਚੀ ਆਵਾਜ਼ ਲਗਾਈ ਤਾਂ ਮਾਹੀ ਹੜਬੜਾ ਕੇ ਉੱਠੀ ਅਤੇ ਆਪਣੇ ਕਮਰੇ ਵਿੱਚੋਂ ਉੱਠ ਕੇ ਬਾਹਰ ਨਿਕਲਣ ਲੱਗੀ ਕਿ ਉਦੋਂ ਹੀ ਉਸ ਦੀ ਸੱਸ ਆਪਣੇ ਕਮਰੇ ਵਿੱਚੋਂ ਉੱਚੀ ਆਵਾਜ਼ ਵਿੱਚ ਗੁੱਸੇ ਵਿੱਚ ਬੋਲੀ ਤਾਂ ਮਾਹੀ ਜਲਦੀ ਨਾਲ ਆਈ ਅਤੇ ਜਿਵੇਂ ਹੀ ਆਪਣੀ ਸੱਸ ਦੇ ਕਮਰੇ ਵਿੱਚ ਗਈ ਤਾਂ ਉਸਨੇ ਪੁੱਛਿਆ ਕਿ ਕੀ ਹੋਇਆ ਮਾਂ ਜੀ? ਤਾਂ ਉਸਦੀ ਸੱਸ ਗੁੱਸੇ ਵਿੱਚ ਬੈੱਡ ਤੋਂ ਉੱਠੀ ਅਤੇ ਗੁੱਸੇ ਦੇ ਵਿੱਚ ਲਾਲ ਹੋਈ ਮਾਹੀ ਦੇ ਕੋਲ ਆਈ ਅਤੇ ਉਸਨੇ ਮਾਹੀ ਦੇ ਵਾਲ ਫੜ ਲਏ ਅਤੇ ਬਿਨਾਂ ਕੁਝ ਸੋਚੇ ਸਮਝੇ ਮਾਹੀ ਦੇ ਪੇਟ 'ਤੇ ਲੱਤ ਮਾਰ ਦਿੱਤੀ ਅਤੇ ਮਾਹੀ ਫਰਸ਼ 'ਤੇ ਜਾ ਡਿੱਗੀ। ਇਸ ਤੋਂ ਪਹਿਲਾਂ ਕਿ ਮਾਹੀ ਆਪਣੇ ਆਪ ਨੂੰ ਸੰਭਾਲ ਪਾਉਂਦੀ, ਉਸਨੇ ਮਾਹੀ ਦੇ ਵਾਲ ਫੜੇ ਅਤੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਮਾਹੀ ਉੱਠ ਨਾ ਸਕੀ ਤਾਂ ਉਸ ਦਾ ਹੱਥ ਫੜ ਕੇ ਉਸ ਨੂੰ ਘੜੀਸਦੇ ਹੋਏ ਉਹ ਬਾਹਰ ਬਰਾਂਡਿਆਂ ਦੇ ਵਿੱਚ ਲੈ ਆਈ ਅਤੇ ਉਸ ਨੂੰ ਕਿਹਾ ਕਿ ਤੇਰੀ ਮਾਂ ਨੇ ਇੱਥੇ ਨੌਕਰ ਛੱਡ ਰੱਖੇ ਨੇ ਜੋ ਮਹਾਰਾਣੀ ਦੀ ਤਰ੍ਹਾਂ ਉੱਥੇ ਆਪਣੇ ਬਿਸਤਰੇ 'ਤੇ ਪਈ ਹੈ। ਤੈਨੂੰ ਕਿੰਨੀ ਵਾਰ ਕਿਹਾ ਮੈਂ ਕਿ ਮੇਰਾ ਕੰਮ ਕਰਨ ਤੋਂ ਪਹਿਲਾਂ ਆਰਾਮ ਕਰਨ ਦੇ ਬਾਰੇ ਸੋਚਣਾ ਵੀ ਨਹੀਂ। ਮੈਂ ਤੈਨੂੰ ਕਿਹਾ ਸੀ ਨਾ ਕਿ ਮੇਰੇ ਸਿਰ ਵਿੱਚ ਦਰਦ ਹੋ ਰਿਹਾ ਹੈ ਅਤੇ ਆ ਕੇ ਮੇਰੇ ਸਿਰ ਵਿੱਚ ਤੇਲ ਲਗਾ ਦੇ। ਨਾ ਹੀ ਤੂੰ ਮੈਨੂੰ ਚਾਹ ਬਣਾ ਕੇ ਦਿੱਤੀ ਅਤੇ ਨਾ ਹੀ ਮੇਰੇ ਸਿਰ ਵਿੱਚ ਤੇਲ ਲਗਾਇਆ ਅਤੇ ਇੱਥੇ ਮਹਾਰਾਣੀ ਦੀ ਤਰ੍ਹਾਂ ਆਰਾਮ ਕਰ ਰਹੀ ਹੈ। ਇਹ ਕਹਿੰਦੇ ਹੋਏ ਉਹ ਮਾਹੀ ਨੂੰ ਵਾਲਾਂ ਤੋਂ ਫੜ ਕੇ ਬਰਾਂਡੇ ਦੇ ਵਿੱਚ ਲੈ ਗਈ ਅਤੇ ਫਿਰ ਉਸ ਨੂੰ ਧੱਕਾ ਦੇਣ ਲੱਗੀ। ਤਾਂ ਉਦੋਂ ਹੀ ਮਾਹੀ ਦੀ ਸੱਸ ਦੇ ਵਾਲ ਪਿੱਛੋਂ ਦੀ ਆ ਕੇ ਕਿਸੇ ਨੇ ਖਿੱਚ ਦਿੱਤੇ ਅਤੇ ਟੇਬਲ 'ਤੇ ਧੱਕਾ ਮਾਰ ਕੇ ਸੁੱਟ ਦਿੱਤਾ ਅਤੇ ਫਿਰ ਉਸ ਦੇ ਕੋਲ ਜਾ ਕੇ ਉਸ ਦੇ ਤਿੰਨ ਚਾਰ ਥੱਪੜ ਜੜ ਦਿੱਤੇ। ਮਾਹੀ ਦੀ ਸੱਸ ਇਸ ਤੋਂ ਪਹਿਲਾਂ ਕਿ ਹੋਸ਼ ਲੈਂਦੀ ਕਿ ਇੱਕ ਤੋਂ ਬਾਅਦ ਇੱਕ ਤੜਾ ਤੜ ਉਸ ਦੀ ਗੱਲ੍ਹ ਦੇ ਉੱਪਰ ਥੱਪੜ ਪੈਣ ਲੱਗੇ, ਜਿਸ ਨਾਲ ਉਹ ਪਗਲਾ ਜਿਹਾ ਗਈ। ਅੱਖਾਂ ਖੋਲ੍ਹ ਕੇ ਦੇਖਿਆ ਤਾਂ ਸਾਹਮਣੇ ਕੋਈ ਹੋਰ ਨਹੀਂ ਬਲਕਿ ਉਸ ਦਾ ਪਤੀ ਖੜ੍ਹਾ ਸੀ, ਜਿਸ ਨੇ ਹਰਦੀਪ ਕੌਰ ਜੀ ਦਾ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੱਤਾ ਸੀ ਅਤੇ ਤੁਰੰਤ ਆਪਣੇ ਬੇਟੇ ਨੂੰ ਫੋਨ ਕਰਕੇ ਬੁਲਾ ਲਿਆ ਕਿ ਮਾਹੀ ਦੀ ਹਾਲਤ ਬਹੁਤ ਖਰਾਬ ਹੈ, ਉਹ ਦਰਦ ਨਾਲ ਕੁਰਲਾ ਰਹੀ ਹੈ ਅਤੇ ਹੁਣ ਹਲਕੀ ਫੁਲਕੀ ਜਿਹੀ ਬਲੀਡਿੰਗ ਵੀ ਹੋ ਰਹੀ ਸੀ। ਜਿਵੇਂ ਹੀ ਮਾਹੀ ਦਾ ਪਤੀ ਘਰ ਪਹੁੰਚਿਆ ਤਾਂ ਉਹ ਵੀ ਹੈਰਾਨ ਰਹਿ ਗਿਆ। ਇੰਨਾ ਸਭ ਕੁਝ ਹੁੰਦਿਆਂ ਦੇਖ ਕੇ ਉਸ ਦੇ ਪਤੀ ਦੇ ਹੱਥ ਪੈਰ ਫੁੱਲਣ ਲੱਗੇ। ਤਾਂ ਉਦੋਂ ਹੀ ਉਸ ਦੇ ਛੋਟੇ ਭਰਾ ਨੇ ਉਸ ਨੂੰ ਹਿੰਮਤ ਦਿੱਤੀ ਅਤੇ ਕਿਹਾ, ਵੀਰੇ ਇਹ ਸਮਾਂ ਹਾਰ ਮੰਨਣ ਦਾ ਨਹੀਂ ਹੈ, ਜਲਦੀ ਉੱਠੋ, ਫਟਾਫਟ ਭਾਬੀ ਨੂੰ ਲੈ ਕੇ ਤੁਸੀਂ ਹਸਪਤਾਲ ਚਲੇ ਜਾਓ। ਫਿਰ ਦੋਵੇਂ ਭਰਾਵਾਂ ਨੇ ਮਿਲ ਕੇ ਮਾਹੀ ਨੂੰ ਚੁੱਕਿਆ ਤੇ ਜਲਦੀ ਹੀ ਨੇੜੇ ਦੇ ਹਸਪਤਾਲ ਵਿੱਚ ਲੈ ਕੇ ਪਹੁੰਚੇ। ਪਿੱਛੇ ਪਿੱਛੇ ਮਾਹੀ ਦਾ ਸਹੁਰਾ ਅਤੇ ਨਣਦ ਵੀ ਹਸਪਤਾਲ ਪਹੁੰਚ ਗਏ। ਜਾ ਕੇ ਦੇਖਿਆ ਤਾਂ ਮਾਹੀ ਨੂੰ ਆਪਰੇਸ਼ਨ ਥੀਏਟਰ ਲਿਜਾਇਆ ਜਾ ਰਿਹਾ ਸੀ, ਕਿਉਂਕਿ ਪੇਟ ਉੱਪਰ ਲੱਤ ਵੱਜਣ ਕਾਰਨ ਉਸ ਦੀ ਕੰਡੀਸ਼ਨ ਬਹੁਤ ਨਾਜ਼ੁਕ ਹੋ ਗਈ ਸੀ। ਹੁਣ ਤਾਂ ਬਸ ਸਾਰੇ ਪਰਿਵਾਰ ਵਾਲੇ ਹੱਥ ਜੋੜ ਕੇ ਇਹੀ ਪ੍ਰਾਰਥਨਾ ਕਰ ਰਹੇ ਸੀ ਕਿ ਬਸ ਕਿਸੇ ਤਰ੍ਹਾਂ ਮਾਹੀ ਦੀ ਜਾਨ ਬਚ ਜਾਵੇ, ਉਸ ਨੂੰ ਕੁਝ ਨਾ ਹੋਵੇ। ਸਾਰੇ ਬਸ ਹੱਥ ਜੋੜ ਕੇ ਇਹੀ ਪ੍ਰਾਰਥਨਾ ਕਰੀ ਜਾ ਰਹੇ ਸੀ ਅਤੇ ਆਖਿਰ ਰੱਬ ਨੇ ਉਹਨਾਂ ਦੀ ਸੁਣ ਹੀ ਲਈ ਅਤੇ ਮਾਹੀ ਦੀ ਜਾਨ ਬਚ ਗਈ।
ਪਰ ਪ੍ਰੀ ਮੈਚਿਓਰ ਡਿਲੀਵਰੀ ਹੋਣ ਦੇ ਕਾਰਨ ਬੱਚੇ ਦੀ ਕੰਡੀਸ਼ਨ ਬਿਲਕੁਲ ਵੀ ਸਟੇਬਲ ਨਹੀਂ ਸੀ। ਉਸ ਦੀ ਬਚਣ ਦੀ ਸੰਭਾਵਨਾ ਦਸ ਪਰਸੈਂਟ ਸੀ, ਨੱਬੇ ਪਰਸੈਂਟ ਤਾਂ ਉਹ ਉਸ ਨੂੰ ਖੋ ਹੀ ਚੁੱਕੇ ਸਨ। ਡਾਕਟਰ ਨੇ ਬਸ ਉਹਨਾਂ ਨੂੰ ਇਹੀ ਕਿਹਾ, ਬਸ ਤੁਸੀਂ ਪ੍ਰਾਰਥਨਾ ਕਰੋ, ਕੀ ਪਤਾ ਰੱਬ ਦੇ ਚਮਤਕਾਰ ਨਾਲ ਬੱਚਾ ਬਚ ਹੀ ਜਾਵੇ, ਪਰ ਬਚਣ ਦੇ ਚਾਂਸ ਬਹੁਤ ਘੱਟ ਹਨ। ਫਿਲਹਾਲ ਅਸੀਂ ਉਸ ਨੂੰ ਵੈਂਟੀਲੇਟਰ ਮਸ਼ੀਨ ਵਿੱਚ ਰੱਖਿਆ ਹੈ, ਇਸ ਲਈ ਅਸੀਂ ਅਜੇ ਕੋਈ ਕੁਝ ਨਹੀਂ ਕਹਿ ਸਕਦੇ। ਪਰ ਸਾਰੇ ਇਸ ਗੱਲ ਤੋਂ ਤਾਂ ਹੁਣ ਬੇਫਿਕਰ ਹੋ ਗਏ ਸੀ ਕਿ ਮਾਹੀ ਦੀ ਜਾਨ ਹੁਣ ਖਤਰੇ ਤੋਂ ਬਾਹਰ ਹੈ, ਪਰ ਉਸ ਦਾ ਬੱਚਾ ਹਜੇ ਵੀ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਜੂਝ ਰਿਹਾ ਸੀ। ਸਿਰਫ ਮਾਹੀ ਦੀ ਸੱਸ ਅਤੇ ਉਸ ਦੀ ਜਲਨ ਦੇ ਕਾਰਨ ਹੁਣ ਪੂਰਾ ਪਰਿਵਾਰ ਬਿਨਾਂ ਕੁਝ ਖਾਧੇ ਪੀਤੇ ਹਸਪਤਾਲ ਵਿੱਚ ਬਸ ਇੰਤਜ਼ਾਰ ਵਿੱਚ ਸੀ ਕਿ ਪਰਮਾਤਮਾ ਉਹਨਾਂ ਦੀ ਪ੍ਰਾਰਥਨਾ ਸੁਣ ਲਵੇ। ਇੱਦਾਂ ਹੀ ਉਹਨਾਂ ਨੂੰ ਉੱਥੇ ਰਾਤ ਹੋ ਗਈ। ਮਾਹੀ ਦੇ ਸਹੁਰੇ ਨੇ ਆਪਣੇ ਛੋਟੇ ਬੇਟੇ ਤੇ ਬੇਟੀ ਨੂੰ ਘਰ ਭੇਜ ਦਿੱਤਾ ਅਤੇ ਕਿਹਾ ਕਿ ਤੁਸੀਂ ਘਰ ਜਾ ਕੇ ਸਾਡੇ ਲਈ ਖਾਣਾ ਲੈ ਆਉਣਾ ਅਤੇ ਉਸ ਨੇ ਆਪਣੀ ਬੇਟੀ ਨੂੰ ਘਰੇ ਰੁਕਣ ਲਈ ਕਿਹਾ। ਫਿਰ ਮਾਹੀ ਦੀ ਨਣਦ ਅਤੇ ਉਸ ਦਾ ਦਿਓਰ ਘਰੇ ਚਲੇ ਗਏ। ਜਦੋਂ ਉਹ ਘਰ ਗਏ ਤਾਂ ਉਹਨਾਂ ਦੀ ਮਾਂ ਹਰਦੀਪ ਕੌਰ ਉਹਨਾਂ ਨੂੰ ਦੇਖਦਿਆਂ ਹੀ ਉਹਨਾਂ ਨਾਲ ਗੱਲ ਕਰਨ ਲਈ ਅੱਗੇ ਵਧੀ, ਪਰ ਉਹ ਦੋਵੇਂ ਉਸ ਵੱਲ ਵੇਖ ਕੇ ਬੁਰਾ ਜਿਹਾ ਮੂੰਹ ਬਣਾਉਂਦੇ ਹੋਏ ਅਤੇ ਉਸ ਨੂੰ ਇਗਨੋਰ ਕਰਕੇ ਸਿੱਧੇ ਅੰਦਰ ਚਲੇ ਗਏ। ਹੁਣ ਤਾਂ ਹਰਦੀਪ ਕੌਰ ਦੀ ਬੇਟੀ ਤੱਕ ਨੇ ਵੀ ਉਸ ਨਾਲ ਗੱਲ ਨਹੀਂ ਕੀਤੀ। ਉਸ ਨੇ ਖਾਣਾ ਬਣਾਇਆ ਅਤੇ ਪੈਕ ਕਰਕੇ ਆਪਣੇ ਭਰਾ ਨੂੰ ਦੇ ਦਿੱਤਾ ਅਤੇ ਉਹ ਹਸਪਤਾਲ ਖਾਣਾ ਦੇ ਆਇਆ ਅਤੇ ਫਿਰ ਰਾਤ ਨੂੰ ਦੋਵੇਂ ਭਰਾ ਉੱਥੇ ਹਸਪਤਾਲ ਵਿੱਚ ਹੀ ਰੁਕ ਗਏ ਅਤੇ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਘਰ ਭੇਜ ਦਿੱਤਾ। ਹਰਦੀਪ ਕੌਰ ਦਾ ਪਤੀ ਜਦੋਂ ਘਰ ਆਇਆ ਤਾਂ ਉਹ ਉਸ ਦੀ ਸ਼ਕਲ ਵੀ ਨਹੀਂ ਦੇਖਣਾ ਚਾਹੁੰਦਾ ਸੀ ਅਤੇ ਉਹ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਿਆ। ਜਦੋਂ ਉਸ ਦੀ ਪਤਨੀ ਉਸ ਕੋਲ ਆਈ ਅਤੇ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਹਰਦੀਪ ਜੀ ਦੇ ਪਤੀ ਬਹੁਤ ਗੁੱਸੇ ਭਰੀ ਆਵਾਜ਼ ਵਿੱਚ ਬੋਲੇ ਅਤੇ ਕਿਹਾ, ਖਬਰਦਾਰ ਜੇਕਰ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ। ਈਸ਼ਵਰ ਨੂੰ ਪ੍ਰਾਰਥਨਾ ਕਰ ਕਿ ਬੱਚੇ ਨੂੰ ਕੁਝ ਨਾ ਹੋਵੇ, ਕਿਉਂਕਿ ਜੇਕਰ ਉਸ ਨੂੰ ਕੁਝ ਹੋ ਗਿਆ ਤਾਂ ਮੈਂ ਤੈਨੂੰ ਛੱਡਾਂਗਾ ਨਹੀਂ। ਤੂੰ ਇਨਸਾਨ ਹੈ ਜਾਂ ਡਾਇਨ? ਦੁਨੀਆ ਵਿੱਚ ਹਰ ਇੱਕ ਇਨਸਾਨ ਆਪਣੇ ਬੱਚੇ ਦੇ ਲਈ ਆਪਣੀ ਜਾਨ ਦੇਣ ਲਈ ਤਿਆਰ ਰਹਿੰਦਾ ਹੈ, ਪਰ ਤੂੰ ਆਪਣੀ ਜਲਨ ਅਤੇ ਆਪਣੀ ਈਰਖਾ ਦੇ ਚਲਦੇ ਆਪਣੇ ਹੀ ਬੱਚਿਆਂ ਦੀ ਜਾਨ ਦੀ ਦੁਸ਼ਮਣ ਬਣ ਗਈ। ਜੇਕਰ ਉਸ ਬੱਚੇ ਨੂੰ ਕੁਝ ਹੋ ਗਿਆ ਤਾਂ ਦੇਖਣਾ, ਤੂੰ ਮੇਰਾ ਅਸਲੀ ਰੂਪ ਦੇਖੀਂ, ਮੈਂ ਕੀ ਕੀ ਕਰ ਸਕਦਾ ਹਾਂ। ਗੁੱਸੇ ਵਿੱਚ ਇੰਨਾ ਕਹਿ ਕੇ ਉਸਨੇ ਆਪਣੀ ਪਤਨੀ ਨੂੰ ਅੰਦਰ ਭਜਾ ਦਿੱਤਾ ਅਤੇ ਖੁਦ ਉੱਥੇ ਹੀ ਸੌਂ ਗਏ। ਅਗਲੀ ਸਵੇਰ ਜਦੋਂ ਉਹ ਹਸਪਤਾਲ ਵਿੱਚ ਪਹੁੰਚੇ ਤਾਂ ਉਸ ਤੋਂ ਕੁਝ ਇੱਕ ਘੰਟੇ ਬਾਅਦ ਉਹਨਾਂ ਨੂੰ ਇੱਕ ਖੁਸ਼ਖਬਰੀ ਮਿਲੀ ਕਿ ਪ੍ਰੀ ਮੈਚਿਓਰ ਡਿਲੀਵਰੀ ਹੋਣ ਤੋਂ ਬਾਅਦ ਵੀ ਹੁਣ ਬੱਚਾ ਖਤਰੇ ਤੋਂ ਬਾਹਰ ਹੈ। ਹਾਲਾਂਕਿ ਉਹ ਬਹੁਤ ਜ਼ਿਆਦਾ ਕਮਜ਼ੋਰ ਹੈ ਅਤੇ ਹਜੇ ਉਸ ਨੂੰ ਇੱਕ ਦੋ ਦਿਨਾਂ ਤੱਕ ਖਾਸ ਖਿਆਲ ਦੀ ਜ਼ਰੂਰਤ ਹੈ ਅਤੇ ਹਜੇ ਉਹ ਇੱਕ ਦੋ ਦਿਨ ਨਰਸ ਦੀ ਦੇਖ-ਰੇਖ ਵਿੱਚ ਹੀ ਰਹੂਗਾ, ਪਰ ਹੁਣ ਉਹ ਖਤਰੇ ਤੋਂ ਬਾਹਰ ਹੈ। ਆਖਿਰਕਾਰ ਇਹ ਸੁਣ ਕੇ ਸਾਰਿਆਂ ਦੀ ਜਾਨ ਦੇ ਵਿੱਚ ਜਾਨ ਆਈ ਅਤੇ ਸਾਰਿਆਂ ਦੇ ਚਿਹਰੇ ਤੇ ਇੱਕ ਰਾਹਤ ਅਤੇ ਸਕੂਨ ਭਰੀ ਲਹਿਰ ਦੌੜ ਗਈ।
ਹੁਣ ਸਾਰੇ ਇੱਕ ਦੂਜੇ ਨੂੰ ਵਧਾਈ ਦੇਣ ਲੱਗੇ ਅਤੇ ਸਾਰੇ ਬਹੁਤ ਖੁਸ਼ ਸਨ। ਆਖਿਰਕਾਰ ਅਗਲੇ ਦਿਨ ਮਾਹੀ ਨੂੰ ਹਸਪਤਾਲ ਵਿੱਚੋਂ ਡਿਸਚਾਰਜ ਕਰ ਦਿੱਤਾ ਗਿਆ ਅਤੇ ਸਾਰੇ ਹੀ ਪਰਿਵਾਰ ਵਾਲੇ ਮਾਹੀ ਨੂੰ ਲੈ ਕੇ ਘਰੇ ਪਹੁੰਚੇ। ਜਿਵੇਂ ਹੀ ਸਾਰੇ ਘਰ ਦੇ ਅੰਦਰ ਜਾਣ ਲੱਗੇ ਤਾਂ ਮਾਹੀ ਦੇ ਪਤੀ ਨੇ ਆਪਣੇ ਪਿਤਾ ਨੂੰ ਕਿਹਾ ਕਿ ਪਾਪਾ, ਮੈਂ ਆਪਣੀ ਪਤਨੀ ਨੂੰ ਅਤੇ ਆਪਣੇ ਬੱਚੇ ਨੂੰ ਇੱਥੇ ਨਹੀਂ ਲਿਆਉਣਾ ਚਾਹੁੰਦਾ। ਉਸ ਦੀ ਇਹ ਗੱਲ ਸੁਣ ਕੇ ਕਿਸੇ ਨੇ ਵੀ ਕੋਈ ਖਾਸ ਧਿਆਨ ਨਹੀਂ ਦਿੱਤਾ। ਸਾਰੇ ਚੁੱਪਚਾਪ ਉਸ ਦੀ ਗੱਲ ਸੁਣਦੇ ਰਹੇ। ਫਿਰ ਮਾਹੀ ਦਾ ਪਤੀ ਖੁਦ ਹੀ ਬੋਲਿਆ ਕਿ ਪਾਪਾ, ਤੁਸੀਂ ਖੁਦ ਹੀ ਦੱਸੋ ਨਾ ਕਿ ਹਜੇ ਤਾਂ ਮੇਰਾ ਬੱਚਾ ਇਸ ਦੁਨੀਆ ਵਿੱਚ ਆਇਆ ਵੀ ਨਹੀਂ ਸੀ ਤਾਂ ਉਦੋਂ ਹੀ ਉਸ ਦੀ ਦਾਦੀ ਜਾਨ ਦੀ ਦੁਸ਼ਮਣ ਬਣ ਗਈ। ਇਸ ਗੱਲ ਦੀ ਕੀ ਗਰੰਟੀ ਹੈ ਪਾਪਾ ਕਿ ਹੁਣ ਉਸ ਨੂੰ ਉਹ ਕੁਝ ਨਹੀਂ ਕਰੂਗੀ? ਇਹ ਜੇਕਰ ਵਿਆਹ ਦੇ ਇੰਨੇ ਸਮੇਂ ਬਾਅਦ ਤੱਕ ਵੀ ਆਪਣੀ ਨੂੰਹ ਨੂੰ ਨਹੀਂ ਸਮਝ ਸਕੀ, ਅੱਜ ਤੱਕ ਕਦੇ ਵੀ ਉਸ ਨੂੰ ਪਿਆਰ ਨਾਲ ਨਹੀਂ ਰੱਖ ਸਕੀ, ਤਾਂ ਉਸ ਨੂੰ ਕੀ ਰੱਖੂਗੀ? ਤੁਸੀਂ ਦੱਸੋ ਪਾਪਾ, ਕੀ ਮੈਂ ਗਲਤ ਕਹਿ ਰਿਹਾ ਹਾਂ? ਮੈਂ ਉਸ ਦੇ ਨਾਲ ਨਹੀਂ ਰਹਿਣਾ ਚਾਹੁੰਦਾ। ਸੋਚਿਆ ਤਾਂ ਮੈਂ ਬਹੁਤ ਕੁਝ ਸੀ ਕਿ ਮੈਂ ਤੁਹਾਡੇ ਤੋਂ ਕਦੇ ਵੀ ਦੂਰ ਨਹੀਂ ਜਾਵਾਂਗਾ, ਹਮੇਸ਼ਾ ਆਪਣੇ ਮੰਮੀ ਪਾਪਾ ਅਤੇ ਪਰਿਵਾਰ ਦੇ ਨਾਲ ਰਹੂੰਗਾ, ਪਰ ਹੁਣ ਹੁਣ ਅਜਿਹਾ ਲੱਗਦਾ ਹੈ ਕਿ ਤੁਹਾਡੇ ਦੋਹਾਂ ਦੇ ਵਿੱਚੋਂ ਮੈਨੂੰ ਇੱਕ ਨੂੰ ਚੁਣਨਾ ਪਵੇਗਾ ਅਤੇ ਨਿਸ਼ਚਿੰਤ ਹੀ ਮੈਂ ਉਦੋਂ ਵੀ ਤੁਹਾਨੂੰ ਹੀ ਚੁਣ ਲੈਂਦਾ, ਪਰ ਜੇਕਰ ਤੁਸੀਂ ਸਹੀ ਹੁੰਦੇ ਤਾਂ। ਪਰ ਪਾਪਾ, ਮਾਂ ਨੇ ਜੋ ਵੀ ਕੀਤਾ ਹੈ, ਤੁਸੀਂ ਹੀ ਦੱਸੋ ਕਿ ਮਾਂ ਨੇ ਜੋ ਕੀਤਾ ਹੈ ਉਸ ਸਭ ਤੋਂ ਬਾਅਦ ਵੀ ਮੈਨੂੰ ਕੀ ਕਰਨਾ ਚਾਹੀਦਾ ਹੈ? ਤਾਂ ਉਸਦੇ ਪਾਪਾ ਨੇ ਉਸਦੇ ਮੋਢੇ ਤੇ ਹੱਥ ਰੱਖਦਿਆਂ ਕਿਹਾ ਕਿ ਬੇਟਾ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਪਰ ਇਹ ਘਰ ਇਸ ਬੱਚੇ ਦਾ ਵੀ ਓਨਾ ਹੀ ਹੈ ਜਿੰਨਾ ਤੇਰੀ ਮਾਂ ਦਾ, ਜਿੰਨਾ ਤੇਰਾ ਅਤੇ ਮੇਰਾ ਹੈ। ਇਸ ਲਈ ਇਸ ਬੱਚੇ ਦਾ ਸਵਾਗਤ ਤਾਂ ਇਸ ਘਰ ਵਿੱਚ ਹੀ ਹੋਵੇਗਾ ਅਤੇ ਗ੍ਰਹਿ ਪ੍ਰਵੇਸ਼ ਵੀ ਹੋਵੇਗਾ, ਪਰ ਉਸ ਤੋਂ ਬਾਅਦ ਜੋ ਤੈਨੂੰ ਸਹੀ ਲੱਗੇ ਤੂੰ ਉਹੀ ਫੈਸਲਾ ਕਰਨਾ, ਕਿਉਂਕਿ ਤੂੰ ਇਸ ਦਾ ਪਿਤਾ ਹੈ ਅਤੇ ਇਸ ਦੇ ਪ੍ਰਤੀ ਕੋਈ ਵੀ ਫੈਸਲਾ ਲੈਣਾ ਤੇਰਾ ਹੱਕ ਹੈ। ਇਸ ਲਈ ਮੈਂ ਤੈਨੂੰ ਰੋਕੂੰਗਾ ਨਹੀਂ। ਫਿਲਹਾਲ ਤੂੰ ਅੰਦਰ ਆ ਜਾ, ਫਿਰ ਚਾਹੇ ਤੂੰ ਸ਼ਾਮ ਜਾਂ ਕੱਲ੍ਹ ਤੱਕ ਜਾਂ ਇੱਕ ਦੋ ਦਿਨਾਂ ਵਿੱਚ ਜਿਵੇਂ ਵੀ ਤੈਨੂੰ ਠੀਕ ਲੱਗੇ ਉੱਦਾਂ ਹੀ ਕਰ ਲੈਣਾ। ਅਗਲੇ ਹੀ ਦਿਨ ਸੁਬਾਹ ਉਸ ਨੂੰ ਪਤਾ ਲੱਗਿਆ ਕਿ ਜਿੱਥੇ ਉਹ ਜੌਬ ਕਰਦਾ ਹੈ ਉਸ ਦੇ ਨੇੜੇ ਹੀ ਇੱਕ ਕਮਰਾ ਕਿਰਾਏ ਲਈ ਖਾਲੀ ਹੈ। ਤਾਂ ਉਸ ਨੇ ਆਪਣੇ ਪਾਪਾ ਨਾਲ ਗੱਲ ਕੀਤੀ ਅਤੇ ਸਾਰੇ ਪਰਿਵਾਰ ਵਾਲਿਆਂ ਨੇ ਰਜ਼ਾਮੰਦੀ ਵੀ ਦੇ ਦਿੱਤੀ ਅਤੇ ਉਹ ਆਪਣੇ ਪਰਿਵਾਰ ਨੂੰ ਲੈ ਕੇ ਉੱਥੇ ਸ਼ਿਫਟ ਹੋ ਗਿਆ। ਹੁਣ ਘਰ ਵਿੱਚ ਹਰਦੀਪ ਕੌਰ, ਉਸ ਦਾ ਪਤੀ ਅਤੇ ਛੋਟਾ ਬੇਟਾ ਤੇ ਬੇਟੀ ਹੀ ਰਹਿ ਗਏ ਸਨ, ਜਿਸ ਵਿੱਚੋਂ ਉਹਨਾਂ ਨਾਲ ਕੋਈ ਵੀ ਗੱਲ ਨਹੀਂ ਕਰਦਾ ਸੀ। ਇੱਧਰੋਂ ਉੱਧਰੋਂ ਆਉਂਦੇ ਜਾਂਦੇ ਉਸ ਨੂੰ ਅਣਦੇਖਿਆ ਕਰਕੇ ਅੱਗੇ ਲੰਘ ਜਾਂਦੇ। ਹਰਦੀਪ ਕੌਰ ਜੀ ਬਹੁਤ ਗੱਲ ਕਰਨ ਦੀ ਕੋਸ਼ਿਸ਼ ਕਰਦੀ, ਪਰ ਉਹ ਸਾਰੇ ਉਸ ਦੀ ਕੋਈ ਵੀ ਗੱਲ ਨਾ ਸੁਣਦੇ ਅਤੇ ਸ਼ਾਇਦ ਸਹੀ ਮਾਇਨੇ ਵਿੱਚ ਉਸ ਨੂੰ ਉਸ ਦੀ ਗਲਤੀ ਦੀ ਸਜ਼ਾ ਮਿਲ ਰਹੀ ਸੀ। ਅਤੇ ਇੱਧਰ ਮਾਹੀ ਆਪਣੇ ਪਤੀ ਅਤੇ ਬੱਚੇ ਨਾਲ ਬਹੁਤ ਖੁਸ਼ੀ-ਖੁਸ਼ੀ ਰਹਿੰਦੀ ਸੀ ਅਤੇ ਨਾਲ ਹੀ ਆਪਣੇ ਸਹੁਰੇ, ਨਣਦ ਅਤੇ ਦਿਓਰ ਨਾਲ ਫੋਨ ਤੇ ਵੀ ਗੱਲ ਕਰਦੀ ਸੀ ਅਤੇ ਉਹਨਾਂ ਨੂੰ ਆਪਣੇ ਕੋਲ ਰਹਿਣ ਲਈ ਵੀ ਬੁਲਾ ਲਿਆ ਕਰਦੀ ਸੀ। ਪਰ ਹੁਣ ਆਪਣੀ ਸੱਸ ਨਾਲ ਮਤਲਬ ਰੱਖਣਾ ਉਸਨੇ ਲਗਭਗ ਖਤਮ ਕਰ ਦਿੱਤਾ ਸੀ, ਕਿਉਂਕਿ ਆਪਣੀ ਸੱਸ ਦੇ ਕਾਰਨ ਉਸਨੇ ਮੌਤ ਨੂੰ ਬਹੁਤ ਨੇੜੇ ਤੋਂ ਦੇਖ ਲਿਆ ਸੀ ਅਤੇ ਹੁਣ ਉਹ ਆਪਣੀ ਜ਼ਿੰਦਗੀ ਵਿੱਚ ਉਹ ਮੰਜ਼ਰ ਦੁਬਾਰਾ ਨਹੀਂ ਦੇਖਣਾ ਚਾਹੁੰਦੀ ਸੀ। ਇਸ ਲਈ ਉਸਨੇ ਉਸ ਨਾਲ ਰਿਸ਼ਤਾ ਖਤਮ ਕਰ ਦਿੱਤਾ ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਉਸ ਦੀ ਸੱਸ ਨੂੰ ਆਪਣੀ ਗਲਤੀ ਦਾ ਅਹਿਸਾਸ ਤਾਂ ਹੁੰਦਾ ਸੀ, ਪਰ ਉਹ ਕਿਸੇ ਤੋਂ ਮਾਫੀ ਮੰਗ ਸਕੇ ਇਸ ਦੇ ਲਈ ਕੋਈ ਵੀ ਉਸ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ ਅਤੇ ਹੁਣ ਹਰ ਰੋਜ਼ ਉਹ ਆਪਣੀ ਗਲਤੀ ਦੀ ਸਜ਼ਾ ਭੁਗਤ ਰਹੀ ਸੀ, ਇਸ ਉਮੀਦ ਵਿੱਚ ਕਿ ਸ਼ਾਇਦ ਇੱਕ ਦਿਨ ਉਸ ਨੂੰ ਉਸ ਦੇ ਬੱਚਿਆਂ ਤੋਂ ਉਸ ਦੇ ਪਾਪ ਦੀ ਸਜ਼ਾ ਦੇ ਨਾਲ-ਨਾਲ ਮਾਫੀ ਵੀ ਮਿਲ ਜਾਵੇਗੀ। ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ ਅਤੇ ਇਹ ਬਾਕੀ ਦੀਆਂ ਸਾਰੀਆਂ ਕਹਾਣੀਆਂ ਨਾਲੋਂ ਅਲੱਗ ਹੈ, ਪਰ ਇਹ ਵੀ ਅੱਜ ਦੀ ਦੁਨੀਆ ਦੇ ਵਿੱਚ ਕਿਤੇ ਨਾ ਕਿਤੇ ਵਾਪਰ ਰਿਹਾ ਇੱਕ ਸੱਚ ਹੈ। ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਨਾਲ ਹੀ ਬੈਲ ਬਟਨ ਨੂੰ ਵੀ ਜ਼ਰੂਰ ਦਬਾ ਦੇਣਾ, ਤਾਂ ਜੋ ਸਾਡੀਆਂ ਆਉਣ ਵਾਲੀਆਂ ਕਹਾਣੀਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਅਤੇ ਤੁਸੀਂ ਸਾਡੀਆਂ ਪਰਿਵਾਰਕ ਅਤੇ ਸਿੱਖਿਆ ਦੇਣ ਵਾਲੀਆਂ ਦਿਲਚਸਪ ਕਹਾਣੀਆਂ ਦਾ ਆਨੰਦ ਮਾਣ ਸਕੋ। ਮਿਲਦੇ ਹਾਂ ਦੋਸਤੋ ਕਿਸੇ ਹੋਰ ਨਵੀਂ ਤੇ ਦਿਲਚਸਪ ਕਹਾਣੀ ਦੇ ਨਾਲ। ਧੰਨਵਾਦ ਜੀ।